ਇੱਦਾਂ ਕਰਨੀ ਆ, ਪਹਿਲਾਂ ਨਾ ਲਸਣ ਪਿਆਜ਼ ਚੀਰ ਲੈਣੀ ਆ, ਸ਼ਾਮਾਂ ਦਾ ਫਿਰ ਨਾ ਸੌਖ ਹੋ ਜਾਂਦੀ ਆ ਸਬਜ਼ੀ ਦੀ। ਇੱਕ ਤੇ ਕਰਾਂਗੀ, ਗਰਮੀ ਬੜੀ ਆ, ਇੱਦਾਂ ਕਰਨੀ ਆ, ਕੂਲਰ ਲਾ ਲੈਣੀ ਇੱਧਰ ਨੂੰ ਮੂੰਹ ਕਰਕੇ, ਨਾਲੇ ਸੌਖਾ ਹੋ ਜਾਏਗਾ। ਬਹੁਤਾ ਹੀ ਪਸੀਨਾ ਆਉਣ ਡਿਆ ਇੱਦਾਂ ਤੇ। ਕੂਲਰ ਗਾੜੀ ਤੇ ਨਾ ਜਾਨ ਹੀ ਪੈ ਗਈ ਉਹ ਸਰੀਰ 'ਚ, ਬਹੁਤੀ ਗਰਮੀ ਆ। ਇੱਕ ਤੇ ਇੰਨੀ ਲੂ ਚੱਲਦੀ ਆ ਨਾ, ਕਿਤੇ ਕੋਈ ਕੰਮ ਵੀ ਨਹੀਂ ਕੀਤਾ ਜਾਂਦਾ ਹੈਗਾ। ਸ਼ਾਮਾਂ ਦੇ ਵੇਲਾ ਛੇ ਵੱਜ ਗਏ ਈ ਓ ਤੇ ਹਜੇ ਤੱਕ ਸੂਰਜ ਉੱਥੇ ਦਾ ਉੱਥੇ ਹੀ ਆ। ਇਹਦੇ ਮਾਸਾ ਨਹੀਂ ਮੌਸਮ ਠੰਡਾ ਹੁੰਦਾ ਹੁਣ। ਇਹਦੇ ਮੀਂਹ ਵੀ ਨਹੀਂ ਪੈਂਦਾ ਹੈਗਾ। ਪਰ ਮੀਂਹ ਵੀ ਕੀ ਕਰੇ, ਜਦੋਂ ਮੀਂਹ ਪੈਂਦਾ ਉਦੋਂ ਗੁੰਮਸ ਜੀ ਹੋ ਜਾਂਦੀ ਆ, ਫਿਰ ਹੋਰ ਗਰਮੀ ਹੋ ਜਾਂਦੀ ਆ।
ਇੱਕ ਤਾਂ ਨਾ ਚਾਚੀ ਘਰ ਵੀ ਕੀ ਜਾਣਾ, ਬੰਦਾ ਪੰਜ ਮਿੰਟ ਚਲ ਜਾਂਦਾ ਨਾ ਤੇ ਖਰੀਆਂ ਖੋਟੀਆਂ ਸੁਣਾਉਂਦੀ ਰਹਿੰਦੀ ਹੈ। ਤੇ ਜੇ ਨਹੀਂ ਨਾ ਜਾਨੀ, ਧੀਏ ਤੁਹਾਡੇ ਘਰ ਨਹੀਂ ਆਉਂਦੀ, ਸਾਡੇ ਘਰ ਨਹੀਂ ਆਉਂਦੀ। ਧੀ ਆਣ ਕੇ ਤੁਹਾਡੇ ਘਰ ਕੀ ਕਰੇ? ਚੌਵੀ ਘੰਟੇ ਧੀ ਦਾ ਤੁਸੀਂ ਮਨ ਸਾੜਦੇ ਰਹਿੰਦੇ ਹੋ। ਜਾਣਾ ਕਿਸੇ ਦੇ ਘਰ। ਕਹਾ ਮਹਾਰਾਣੀ ਵੇਖ ਲਾ ਕਿੱਡਾ ਇਹਨੇ ਕੂਲਰ ਛੱਡਿਆ ਈ ਆ ਤੇ ਕਿੱਦਾਂ ਚੁੰਨੀ ਵੀ ਨਹੀਂ ਲਈ ਇਹਨੇ। ਇਹਨਾਂ ਨੂੰ ਮੈਂ ਜਰਾ ਕੁ ਦੱਸਣੀ ਆ ਨਾ। ਨਹੀਂ, ਮੇਰੀ ਗੱਲ ਸੁਣ, ਤੈਨੂੰ ਜ਼ਿਆਦਾ ਗਰਮੀ ਲੱਗਣ ਡਈ ਆ? ਹੈਂ? ਕਿਤੇ ਲੀੜਾ ਤੂੰ ਨੀ ਸਵਾਰ ਨਾਲ ਲੈਂਦੀ, ਉੱਤੋਂ ਤੂੰ ਕੂਲਰ ਲਾ ਕੇ ਬੈਠੀ ਆ। ਇਹ ਜ਼ਰੂਰੀ ਆ ਕਿ ਇਹਨੂੰ ਤੂੰ ਲਾ ਕੇ ਰਹਿਣਾ ਵਾ? ਸਾਰਾ ਦਿਨ ਵੀ ਅੰਦਰ ਪੱਖਾ ਚੱਲਦਾ ਰਹਿੰਦਾ ਵਾ, ਇਹ ਵੇਲੇ ਇੱਥੇ ਕੂਲਰ ਲਾ ਲੈਂਦੀ ਆ। ਤੇ ਛੇ ਸੌ ਯੂਨਿਟ ਮਾਫ ਕੀਤੀ ਆ ਬੱਤੀ ਵਾਲਿਆਂ ਨੇ, ਛੇ ਸੌ ਇੱਕ ਨਹੀਂ ਕੀਤੀ। ਇੱਕ ਵੀ ਯੂਨਿਟ ਵੱਧ ਆ ਗਈ ਨਾ ਤਾਂ ਦਸ ਹਜ਼ਾਰ ਬਿੱਲ ਆ ਜਾਣਾ ਵਾ।
ਦੀਦੀ, ਗਰਮੀ ਬੜੀ ਲੱਗਣ ਡਈ ਸੀ, ਮੈਂ ਤੇ ਤੜਕਾ ਛਿੱਲਣ ਡਈ ਸੀ ਪਹਿਲਾਂ ਅੰਦਰ ਹੀ ਸੀ, ਪਰ ਉੱਥੇ ਪਸੀਨਾ ਬੜਾ ਆਉਣ ਡਿਆ ਸੀ, ਮੈਂ ਤੇ ਤਾਂ ਕਰਕੇ ਇੱਥੇ ਆਣ ਕੇ ਕੂਲਰ ਲਾਇਆ ਵਾ। ਚਲੋ ਕੋਈ ਨਹੀਂ, ਤੁਸੀਂ ਬੰਦ ਕਰ ਦਿਓ, ਮੈਂ ਇੱਦਾਂ ਹੀ ਬਹਿ ਜਾਂਦੀ ਹਾਂ।
ਆਹੋ, ਪਿੱਛੇ ਤੂੰ ਏਸੀ ਲੱਗੇ ਹੋਣੇ ਨਾ ਪਿੱਛੇ ਜਿੱਥੇ ਰਹਿੰਦੀ ਹੁੰਨੀ, ਏਸੀ ਵਾਲੇ ਘਰਾਂ ਚੋਂ ਆਈ ਤਾਂ ਤੈਨੂੰ ਗਰਮੀ ਲੱਗਣ ਡੈ ਪਈ। ਲਸਣ ਗੰਢਾ ਛਿੱਲਣ ਤੇ ਉਹ ਵੀ ਕੂਲਰ ਲਾ ਕੇ, ਸਾਰਾ ਤੇ ਕਾਕਾ ਨੂੰ ਉੱਡ ਕੇ ਫੇਰ ਖਲਾਰਾ ਪੈ ਜਾਣਾ ਵਾ, ਉਹਨੂੰ ਲੱਗਦੇ ਨੂੰ ਲਾ ਕੇ ਬੈਠੀ ਆ।
ਮੈਂ ਕਰ ਲੈਣਾ ਇਕੱਠਾ, ਕੋਈ ਗੱਲ ਨਹੀਂ ਆ।
ਤੇ ਨਾਲੇ ਮੇਰੀ ਗੱਲ ਸੁਣ, ਮੈਂ ਤੇ ਘੜੀ ਚਾਚੀ ਘਰ ਚਲ ਗਈ ਐ ਤੇ ਉਹ ਗੇਟ ਸਾਰਾ ਖੁੱਲਾ, ਬੰਦਾ ਗੇਟ ਹੀ ਢੋ ਲੈਂਦਾ ਵਾ। ਲੀੜਾ ਤੂੰ ਨੀ ਸਿਰ ਤੇ ਲੈਣਾ, ਸਾਰਾ ਤੂੰ ਗੇਟ ਖੋਲਿਆ ਵਾ। ਅੱਗੇ ਸਾਡੇ ਕਿੰਨੇ ਕੁ ਇੱਥੇ ਦੇ ਝੰਡੇ ਝੂਲਣ ਡੇ ਆ ਜਿਹੜੇ ਹੁਣ ਬਾਕੀ ਰਹਿ ਗਏ ਆ। ਕਿਤੇ ਬੰਦਾ ਲੀੜਾ ਸਿਰ ਤੇ ਲੈਂਦਾ ਵਾ, ਬੰਦਾ ਗੇਟ ਹੀ ਢੋ ਲੈਂਦਾ ਵਾ।
ਲੈ ਲੈਂਦੀ ਆ ਦੀਦੀ, ਗਰਮੀ ਬੜੀ ਸੀ, ਮੈਂ ਤਾਂ ਤਾਂ ਕਰਕੇ ਲਾਇਆ ਸੀ ਚੁੰਨੀ।
ਆਹੋ, ਬਸ ਇਹੀ ਗਰਮੀ ਰਹਿ ਗਈ ਜਿਹੜੀ ਸਿਰ ਤੇ ਲੀੜਾ ਲੈਣਾ, ਇਹੀ ਗਰਮੀ ਰਹਿ ਗਈ ਆ। ਅੱਗੇ ਤਾਂ ਲੋਕਾਂ ਨੂੰ ਗਰਮੀ ਲੱਗਦੀ ਨੀ ਹੁੰਦੀ, ਹੁਣ ਹੀ ਡੈ ਪਈ ਆ ਲੱਗਣ। ਨਾਲੇ ਇਹ ਵੇਖਿਆ ਕਰ, ਮੇਰੀਆਂ ਰੀਸਾਂ ਨਾ ਕਰਿਆ ਕਰ ਕਿ ਇਹ ਸਾਰਾ ਦਿਨ ਗਲ ਚੁੰਨੀ ਰੱਖਦੀ ਆ। ਨਹੁੰ ਦਾ ਧੀ ਦਾ ਫਰਕ ਹੁੰਦਾ ਵਾ ਨਾ, ਪਿੰਡ ਦੀ ਧੀ ਜਿਹੜੀ ਉਹ ਚੁੰਨੀ ਗਲ 'ਚ ਲੈ ਵੀ ਸਕਦੀ ਆ ਤੇ ਨਹੁੰ ਜਿਹੜੀ ਉਹ ਸਿਰ ਢੱਕਿਆ ਸੋਹਣੀ ਲੱਗਦੀ ਆ। ਤੇ ਉਹ ਗੇਟ ਨੂੰ ਉਹਨੂੰ ਕਿੰਨੇ ਮਾਰਨਾ ਵਾ, ਇਹ ਮੈਨੂੰ ਦੱਸ ਪਹਿਲਾਂ।
ਦੀਦੀ ਦੀਦੀ ਮੈਂ ਆਪਣੇ ਘਰੇ ਹੀ, ਮੈਂ ਕਿਹੜਾ ਕਿਤੇ ਬਾਹਰ ਗਲੀ 'ਚ ਗਈ ਆ।
ਆਹੋ, ਘਰ ਦੇ ਇਦਾਂ ਦੀ ਆਪਣੇ ਘਰੇ ਜਿੱਦਾਂ ਕਮਾਈ ਕਰਕੇ ਬਣਾਇਆ ਹੁੰਦਾ ਵਾ, ਕਿੱਡੀ ਆਪਣੇ ਘਰੇ ਹੀ।
ਮੈਂ
ਉਹਨੂੰ ਮਾਰ ਕੇ ਗੇਟ ਨੂੰ ਤੇ ਫਿਰ ਘਰ ਵਿਆਹ ਕਰ। ਤੇਰਾ ਕੀ ਜਾਣਾ, ਤੂੰ ਅੰਦਰ ਬੈਠੀ ਤੇ ਸਾਰਾ ਘਰ ਲੁੱਟ ਕੇ ਲੈ ਜਾਏ ਕੋਈ। ਤੂੰ ਉਹਦੇ ਹੌਲੀ ਚ ਕਹਿ ਦੇਣਾ, ਦੀਦੀ ਮੈਨੂੰ ਨਹੀਂ ਪਤਾ, ਚੋਰ ਪਛਾਣੇ ਨਹੀਂ ਗਏ ਮੇਰੇ ਕੋ।
ਮੈਂ ਤਾਂ ਦੀਦੀ ਤਾਂ ਨਹੀਂ ਸੀ ਕੁੰਡਾ ਬੰਦ ਕੀਤਾ, ਮੈਂ ਫੇਰ ਤੁਸੀਂ ਕਹਿਣਾ ਵਾ ਮੈਂ ਘਰੋਂ ਬਾਹਰ ਨਿਕਲੀ ਆ ਹਜੇ ਤੇ ਨਾਲੇ ਬੂਹਾ ਮਾਰ ਲਿਆ ਇਹਨੇ ਅੰਦਰੋਂ, ਮੈਂ ਤਾਂ ਖੁੱਲਾ ਰਹਿਣ ਤਾ ਸੀ।
ਇੱਕ ਘੰਟਾ ਮੈਂ ਲਾ ਕੇ ਆਈ ਚਾਚੀ ਦੇ ਘਰ, ਕਿਤੇ ਪੰਜ ਦਸ ਮਿੰਟ ਹੋਵੇ ਤਾਂ ਵੀ ਆ, ਤੇ ਇੱਕ ਘੰਟੇ ਦੇ ਵਿੱਚ ਤੂੰ ਗੇਟ ਨਹੀਂ ਮਾਰ ਸਕਦੀ। ਹੁਣ ਹਾਂ ਕਾਹਦੇ ਵਾਸਤੇ ਛਿੱਲੀ ਜਾਣ ਡਈ ਇਹਨੇ, ਕੀ ਬਣਾਉਣ ਲੱਗੀ, ਕੋਈ ਪ੍ਰੋਗਰਾਮ ਵਾ?
ਨਹੀਂ ਦੀਦੀ, ਪ੍ਰੋਗਰਾਮ ਥੋੜੀ ਆ, ਦੱਸ ਮੈਂ ਤੇ ਵੇਸਣ ਦੀ ਕੜੀ ਬਣਾਉਣ ਲੱਗੀ ਸੀ, ਤਾਂ ਕਰਕੇ ਮੈਂ ਚਾਰ ਹੀ ਪਿਆਜ਼ ਲਏ ਆ, ਜ਼ਿਆਦਾ ਨਹੀਂ ਆ, ਛੋਟੇ ਛੋਟੇ ਸੀ ਨਾ ਤਾਂ ਕਰਕੇ ਆ।
ਚਾਰਾਂ ਪਿਆਜ਼ਾਂ 'ਚ ਵੇਸਣ ਦੀ ਕੜੀ ਬਣਨੀ ਆ ਕਿ ਦੋ ਪਿਆਜ਼ ਥੋੜੇ ਆ? ਪਿੱਛੇ ਕਿਤੇ ਮਾਂ ਨੇ ਕੰਮ ਲਾਈ ਹੋਵੇ ਤੇ ਫਿਰ ਪਤਾ ਲੱਗੇ ਨਾ। ਆਹ ਫੜਾ ਦੇ ਲਸਣ ਇੱਧਰ। ਛਿੱਲ ਛਿੱਲ ਕੇ ਚੀਜ਼ਾਂ ਸੁੱਟੀ ਜਾਂਦੀ ਤੇ ਲਿਆਉਣੀਆਂ ਪੈਂਦੀਆਂ, ਫਿਰ ਪਤਾ ਲੱਗਦਾ ਵਾ ਨਾ। ਅੱਧਾ ਛਿੱਲਦੀ ਆ ਤੇ ਅੱਧਾ ਵੇ ਨਾਲ ਹੀ ਆ ਛਿੱਕੜ। ਕਿਤੇ ਇਹੀ ਕੰਮ ਆਪਣੀ ਮਾਂ ਕੋ ਸਿੱਖ ਆਉਂਦੀ, ਆੜੇ ਭੱਜਣ ਭਜਾਉਣ ਵਾਲੇ ਕੀਤੇ ਉਹਨਾਂ ਚੰਗਾ ਆਹ ਸਿੱਖਦੀ, ਰੋਟੀ ਪਾਣੀ ਸਿੱਖਦੀ ਤੇ ਕਿਤੇ ਤੇਰਾ ਕਦਰ ਹੋ ਜਾਂਦਾ ਰੋਟੀ ਪਾਣੀ ਦੇ ਕਰਕੇ ਹੀ। ਪਰ ਰੋਟੀ ਪਾਣੀ ਕੀ ਸਿੱਖਣਾ, ਰੋਟੀ ਪਾਣੀ ਦੀ ਉਮਰ ਤੇ ਫੋਨ ਚਲਾਉਣ ਡੈ ਪਈ ਹੋਣੀ ਆ। ਕੰਮ ਇਹਨੇ ਖੇ ਸਵਾਹ ਕਰਨਾ ਵਾ। ਹੁਣ ਚੀਰ ਲੈਣ ਤੇ ਮਿੰਟੋ ਮਿੰਟ ਹੀ ਤੜਕਾ ਲਾ ਲਾ। ਓਦਾਂ ਕੋਈ ਗੱਲ ਹੁੰਦੀ ਨਾ ਝੱਟ ਹੀ ਕਹਿ ਦਿੰਦੀ ਵਿਪਨ ਨੂੰ, ਮੈਨੂੰ ਦੀਦੀ ਰਸੋਈ 'ਚ ਨਹੀਂ ਵੜਨ ਦਿੰਦੀ। ਹੁਣ ਮੈਂ ਕੱਲ ਦਾ ਰਸੋਈ 'ਚ ਨਹੀਂ ਨਾ ਕਿ ਰਸੋਈ 'ਚ ਵੜ ਜਾ, ਤੇ ਰਸੋਈ ਵਾਲੇ ਕੰਮ ਨੀ ਤੇਰੇ ਕੋਲ ਨਿਬੜਨੇ ਵੇਖੀ, ਰਸੋਈ ਵਾਲੇ ਕਰ ਲੈ। ਮਸਾਂ ਮੋਟਾ ਚੀਰ ਲੈ, ਘੁਲ ਜਾਣਾ ਹੀ ਵਿੱਚ। ਚੀਰ ਲੈ ਹੁਣੇ, ਕੜੀ ਦੇ ਵਿੱਚ ਘੁਲ ਜਾਣੇ, ਦਿਖਣੇ ਵੀ ਨਹੀਂ ਉਹ। ਫਿਰ ਪਾਣੀ ਜਿਹਾ ਬਣਾ ਕੇ ਪੰਗਲ ਤੇ ਸਿਰ 'ਚ ਮਲਦੀ ਸਾਡੇ ਸਾਰਿਆਂ ਦੇ।
ਇੱਕ ਤੇ ਨਾ ਪਤਾ ਨਹੀਂ ਦੀਦੀ ਨੂੰ ਕੀ ਹੁੰਦਾ ਆ, ਆਉਂਦੇ ਜਾਂਦੇ ਆਉਂਦੇ ਜਾਂਦਿਆਂ ਮੇਰੇ ਨਾਲ ਹੀ ਲੜਾਈ ਲੈਂਦੀ ਆ, ਮੇਰੇ ਨਾਲ ਹੀ ਆਡੇ ਲੈਣੇ ਹੁੰਦੇ ਇਹਨਾਂ ਨੇ। ਜਦੋਂ ਵਿਪਨ ਲਾਗੇ ਹੁੰਦਾ ਆ ਉਦੋਂ ਤੇ ਬੋਲਦੀ ਵੀ ਨਹੀਂ ਹੈਗੀ, ਵੀ ਜਿੱਦਾਂ ਮੈਂ ਕੁਛ ਕੀਤਾ ਹੀ ਨਹੀਂ ਹੁੰਦਾ, ਤੇ ਕਰ ਸਾਰਾ ਕੁਛ ਅੰਦਰ ਖਾਤੇ ਲੈਂਦੀ ਆ, ਕੁੱਟ ਵੀ ਲੈਂਦੀ, ਮਾਰ ਵੀ ਲੈਂਦੀ ਆ, ਤੇ ਫਿਰ ਵੀ ਵੇਖ ਲਾ ਸਿਰ 'ਚ ਸਵਾਹ ਹੀ ਪਾਉਂਦੀ ਆ। ਸਾਰੇ ਕੰਮ ਟਾਈਮ ਨਾਲ ਕਰ ਦਿੰਦੀ ਆ, ਪਰ ਨਾ ਫਿਰ ਵੀ ਮੇਰਾ ਉਹੀ ਹਾਲ ਕਰਦੀ ਆ ਇੱਥੇ ਤੇ। ਜੇ ਮਾੜਾ ਜਿਹਾ ਗੇਟ ਖੁੱਲ੍ਹਾ ਰਹਿ ਗਿਆ ਈ ਓ ਤੇ ਤਾਂ ਕਰਕੇ ਡਹਿ ਪਈ ਓ ਚੀਕਣ। ਜੇ ਮੈਂ ਚੁੰਨੀ ਲਾਹ ਹੀ ਲਈ ਸਿਰ ਤੋਂ ਤੇ ਫਿਰ ਕੀ ਹੋ ਗਿਆ? ਜੇ ਤੁਹਾਨੂੰ ਗਰਮੀ ਲੱਗਦੀ ਆ ਤੇ ਮੈਂ ਕਿਹੜਾ ਗਾੜੀ ਲੋਹੇ ਦੀ ਬਣੀ ਆ, ਮੈਨੂੰ ਵੀ ਤੇ ਗਰਮੀ ਲੱਗਦੀ ਆ। ਤੇ ਘਰ ਵੀ ਸਿਰ ਢੱਕ ਕੇ ਰੱਖੋ। ਆਹ ਤਾਂ ਹੀ ਤੇ ਆਪਣੇ ਸਹੁਰੇ ਨਹੀਂ ਜਾਂਦੀ ਹੈਗੀ, ਉੱਥੇ ਕਿਹੜਾ ਤੂੰ ਸਿਰ ਢੱਕ ਕੇ ਰਹਿੰਦੀ ਹੋਣੀ ਆ, ਉੱਥੇ ਵੀ ਏਦਾਂ ਹੀ ਤੁਰੀ ਫਿਰਦੀ ਆ।
ਇਹਦਾ ਵੀ ਕੁਛ ਨਹੀਂ ਹਾਲ, ਸੁੱਟੀ ਜਾਂਦੀ ਸਭ ਚੀਰ ਚੀਰ ਕੇ। ਹਲੇ ਮੈਂ ਉਦਣ ਮੰਗਵਾਏ ਗੰਢੇ, ਇਹ ਥੋੜਾ ਵਾ ਅੰਤਰਿਆ ਤੂੰ ਵੀ ਡਿੱਗ ਜਾ। ਇਹ ਵੀ ਆਂਦੇ ਅਸੀਂ ਸਬਜ਼ੀ 'ਚ ਪੈ ਹੀ ਜਾਈਏ। ਕਿੱਡਾ ਕੂਲਰ ਲਾ ਕੇ ਬੈਠੀ ਆ। ਮਨ ਤੇ ਮੇਰਾ ਇੰਨਾ ਸੰਡਿਆ ਸੀ ਨਾ, ਕਿਤੇ ਨੂੰ ਹੈ ਨਹੀਂ ਕਿਤੇ ਸ਼ਰਮ ਆ ਜਾ। ਉਧਰੋਂ ਚਾਚੀ ਕੀ ਘੜੂਸਾਂ ਛੱਡਣ ਡਈ ਸੀ, ਕਿੱਥੇ ਵਿਆਹਿਆ, ਕੀ ਕੀਤਾ, ਕੀ ਇਹਦੇ ਦਾਜ ਚ ਆਇਆ। ਮੇਰਾ ਤੇ ਮਨ ਹੀ ਸੜਦਾ ਜਾਣ ਡਿਆ। ਮੈਨੂੰ ਤਾਂ ਨਾ ਜਿੰਨਾ ਚਿਰ ਮੈਂ ਇਹਦੀ ਬੇਇੱਜ਼ਤੀ ਨਾ ਨਾ ਕਰ ਲਈ, ਉਹਨਾਂ ਚਿਰ ਮੈਨੂੰ ਚਾਅ ਨਹੀਂ ਆਉਣਾ। ਮੇਰੇ ਤੇ ਚਾਚੀ ਨੇ ਇੰਨਾ ਗੱਲਾਂ ਕੀਤੀਆਂ ਵਾ ਤੇ ਜੇ ਗੁੱਸਾ ਕੱਢੂੰਗੀ ਤਾਂ ਫੇਰ ਹੀ ਗੱਲ ਬਣਨੀ ਆ। ਪਹਿਲਾਂ ਤਾਂ ਮੈਂ ਇਹਨੂੰ ਕਹਿ ਕੇ ਆਉਣੀ ਆ। ਨਹੀਂ ਚੀਰੇ ਜਾਣਾ ਤੇ ਲਿਆ ਮੈਂ ਚੀਰ ਲਾਂ। ਮੈਂ ਤਾਂ ਰੋਜ਼ ਗਿੱਜੀ ਆ ਕੰਮ ਕਰਨਾ।
ਨਹੀਂ ਦੀਦੀ, ਹੋ ਗਏ ਆ। ਨਹੀਂ, ਹੋ ਗਏ ਆ, ਬਸ ਮੈਂ ਲੱਗੀ ਆ ਸਬਜ਼ੀ ਨੂੰ ਤੜਕਾ ਲਾਉਣ ਲੱਗੀ ਆ, ਚੱਲੀ ਆ ਮੈਂ।
ਲਾਉਣ ਲੱਗੀ ਤੂੰ ਤੜਕਾ। ਅੱਜ ਵੇਲਾ ਤੇਰੇ ਕਰਕੇ ਮੈਨੂੰ ਕਿੰਨੀਆਂ ਗੱਲਾਂ ਸੁਣਨੀਆਂ ਪਈਆਂ ਈ।
ਦੀਦੀ, ਹੁਣ ਕੀ ਹੋ ਗਿਆ ਵਾ? ਹੁਣ ਮੈਂ ਕੀ ਕਰਤਾ ਐਸਾ ਜਿਹੜਾ ਤੁਹਾਨੂੰ ਮੇਰੇ ਕਰਕੇ ਫੇਰ ਗੱਲਾਂ ਸੁਣਨੀਆਂ ਪਈਆਂ?
ਤੈਨੂੰ ਕੀ ਲੋੜ ਆ ਕੁਛ ਕਰਨ ਦੀ? ਤੈਨੂੰ ਕੀ ਲੋੜ ਈ ਕੋ ਕਰਨ ਦੀ? ਤੂੰ ਤੇ ਗਾੜੀ ਡਹਿ ਪਈ ਆਣ ਕੇ ਮੈਨੂੰ ਸਵਾਲ ਜਵਾਬ ਕਰਨ। ਚਾਚੀ ਘਰ ਗਈ ਮੈਂ, ਚਾਚੀ ਰੋਜ਼ ਹੀ ਆਂਦੀ ਪੰਮ ਆਉਂਦੀ ਨਹੀਂ, ਆਉਂਦੀ ਨਹੀਂ, ਧੀਏ ਸਾਡੇ ਘਰ ਆ। ਤੇ ਮੈਂ ਕਿਹਾ ਚਲੀ ਜਾਨੀ ਆ, ਭਰਾ ਦਾ ਵਿਆਹ ਕੀਤਾ ਕੀਤਾ ਕਿਹੜਾ ਸ਼ਗਨ ਉਹਨੇ ਪਾਉਣਾ, ਪਾਈ ਦੇ ਮੈਨੂੰ। ਅਗਲੇ ਨੇ ਚੰਗਾ ਸ਼ਗਨ ਪਾਇਆ ਅੱਜ ਮੈਨੂੰ।
ਦੀਦੀ, ਐਸਾ ਕੀ ਹੋ ਗਿਆ ਵਾ ਜਿਹੜਾ ਤੁਸੀਂ ਇੰਨੇ ਤਪੇ ਫਿਰਨ ਡੇ ਆ?
ਅਗਲੀ ਪੁੱਛਣ ਡਈ ਕਿੱਥੇ ਵਿਆਹਿਆ ਵਾ, ਤੂੰ ਵਿਆਹ ਕੀਤਾ ਸਾਨੂੰ ਦੱਸਿਆ ਵੀ ਨਹੀਂ ਆ, ਨਾਲੇ ਕੋਈ ਪਤਾ ਨਹੀਂ ਲੱਗਾ ਕੀ ਤੈਨੂੰ ਟੂੰਬ ਛੱਲਾ ਪਿਆ ਵਾ। ਮੈਨੂੰ ਕਹਿੰਦੀ ਟਾਪ ਸੂਪਸ ਪਏ ਹੋਣੇ ਆ ਭੈਣ ਵਾ। ਮੈਂ ਕਿਹਾ ਨਹੀਂ ਚਾਚੀ ਜੀ, ਅਸੀਂ ਤੇ ਚੁੰਨੀ ਚੜਾਵਾ ਕਰ ਲਿਆ, ਅਸੀਂ ਗਏ ਤੇ ਚੁੱਪ ਕਰਕੇ ਮੈਂ ਕਰਕੇ ਲੈ ਆਏ। ਮੈਂ ਤੇ ਇਹ ਦੱਸਿਆ ਹੀ ਨਹੀਂ ਕਿ ਕਿਹੜੀ ਕਰਤੂਤ ਹੋਈ ਤੇ ਕਿਹੜੀ ਨਹੀਂ ਹੋਈ। ਮੈਂ ਚੁੱਪ ਕਰ ਗਏ ਨਹੀਂ ਚੁੰਨੀ ਚੜਾਵਾ ਕਰਕੇ ਤੇ ਆਪਣੇ ਘਰ ਨੂੰ ਆ ਗਏ ਆ, ਤਾਂ ਕਰਕੇ ਮੈਂ ਪਤਾ ਨਹੀਂ ਲੱਗਾ। ਛੇ ਛੇਤੀ ਵਿਆਹ ਜਿਹੜਾ ਉਹ ਚੰਗਾ ਰਹਿੰਦਾ ਵਾ। ਤਾਂ ਅਗਲੇ ਆਂਦੀ ਫਿਰ ਵੀ ਛੇ ਛੇਤੀ ਚੁੰਨੀ ਚੜਾਵਾ ਕੀਤਾ, ਸੌ ਚੀਜ਼ਾਂ ਆਈਆਂ ਹੋਣੀਆਂ ਵਾ, ਆਉਣੀ ਆ ਘਰ, ਨਾਲੇ ਸਮਾਨ ਵੇਖ ਕੇ ਆਉਣੀ ਸਾਰਾ, ਵਹੁਟੀ ਦਾ ਕੀ ਦਾਜ ਚ ਆਇਆ ਵਾ, ਨਾਲੇ ਮੈਨੂੰ ਟੂੰਬਾ ਛੱਲੇ ਵਿਖਾਲ ਕੀ ਕੀ ਪਿਆ ਵਾ। ਤੂੰ ਤਾਂ ਨਹੀਂ ਕੱਲਾ ਕੱਲਾ ਭਰਾ ਵਾ ਤੇ ਸਵਾਦ ਦੇ ਥਾਂ ਤੇ ਵਿਆਹਣਾ ਵਾ। ਤਾਂ ਹੁਣ ਪੰਮ ਨੇ ਵਿਆਹ ਤੇ ਸਵਾਦ ਦੇ ਥਾਂ ਤੇ ਹੋਊਗਾ।
ਦੀਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਸ਼ਰੀਕ ਕਿਉਂ ਇਦਾਂ ਘਰ 'ਚ ਅੱਗ ਲਾਉਂਦੇ ਆ। ਉਦੋਂ ਤੁਸੀਂ ਉਹਨਾਂ ਦੀ ਗੱਲ ਸੁਣੀ ਕਿਉਂ? ਤੁਸੀਂ ਉਹਨਾਂ ਨੂੰ ਚਾਰ ਗੱਲਾਂ ਸੁਣਾ ਦੇਣੀਆਂ ਸੀ, ਉਹਨਾਂ ਨੇ ਆਪੇ ਚੁੱਪ ਕਰ ਜਾਣਾ ਸੀ।
ਨਹੀਂ ਸ਼ਰੀਕ ਕਿਹਨੂੰ ਕਹਿਣ ਡਈ ਆ? ਤੇਰਾ ਦਿਮਾਗ ਮੋਟਾ ਵਾ? ਆਪਣੇ ਚਾਚੇ ਤਾਏ ਨੂੰ ਤੂੰ ਸ਼ਰੀਕਾ ਹੀ ਜਾਣ ਡਈ ਆ। ਨਾ ਤੈਨੂੰ ਅਕਲ ਤੇ ਨਾ ਤੈਨੂੰ ਮੌਤ। ਜੇ ਉਹਨਾਂ ਨੂੰ ਪਤਾ ਲੱਗਾ ਤੇਰੇ ਜੁੰਡੇ ਵਾਲ ਉਹਨਾਂ ਨੇ ਪਾ ਦੇਣਾ ਹੀ, ਨਾਲੇ ਤੁਹਾਡੇ ਹੁੰਦੇ ਹੋਣਗੇ ਉੱਥੇ ਸ਼ਰੀਕ। ਸ਼ਰੀਕ ਸ਼ਰੀਕ ਲੱਗੀ ਆਣ ਕੇ ਕਰਨ। ਤੇ ਨਾਲੇ ਗੱਲ ਉਹਨੇ ਕਿਹੜੀ ਮਾੜੀ ਕੀਤੀ ਆ? ਸਾਰੀਆਂ ਸੱਚੀਆਂ ਕੀਤੀਆਂ ਵਾ ਕਿ ਕੱਲਾ ਕੱਲਾ ਵਾ ਤੇ ਲਿਆ ਕਿਹੜੇ ਟੂੰਬ ਛੱਲੇ ਆ, ਕੀ ਕੀ ਇਹਦੇ ਕੋਲ। ਅਗਲੇ ਨੇ ਚੀਜ਼ਾਂ ਚਾਰ ਵੇਖਣਾ ਨਾ ਵਿਖਾਲਦੀ, ਫਿਰ ਕਿਹੜੀਆਂ ਤੇਰੀ ਮਾਂ ਨੇ ਉੱਥੋਂ ਦੇ ਕੇ ਤੋਰੀਆਂ ਤੈਨੂੰ। ਦੱਸ ਦੇ ਉਹਨੂੰ ਕਿ ਮੈਂ ਕੀ ਕੀ ਕਰਕੇ ਆਈ ਆ, ਨਾਲੇ ਸੋਹਣੀ ਲੱਗੇਗੀ।
ਦੀਦੀ, ਮੈਂ ਕਿਉਂ ਇਦਾਂ ਦੀਆਂ ਗੱਲਾਂ ਕਰਾਂ ਦੱਸ? ਨਾਲੇ ਤੁਸੀਂ ਕਹਿੰਦੇ ਹੋ ਕਿ ਤੂੰ ਕਿਸੇ ਦੇ ਸਾਹਮਣੇ ਨਾ ਆਇਆ ਕਰ। ਹੁਣ ਮੈਂ ਗੱਲ ਕਾਹਤੋਂ ਕਰਾਂ? ਤੁਸੀਂ ਆਪੇ ਕਹਿ ਦਿਓ ਉਹਨਾਂ ਨੂੰ ਜੋ ਮਰਜ਼ੀ।
ਮੈਂ ਤਾਂ ਹੁਣ ਕਹੂੰਗੀ, ਮੈਨੂੰ ਤਾਂ ਕਹਿਣਾ ਹੀ ਪੈਣਾ ਵਾ। ਮੈਂ ਕਿਹੜਾ ਹੁਣ ਤੈਨੂੰ ਇੱਥੇ ਕਿਤੇ ਨੱਪ ਲੈਣਾ ਮਿੱਟੀ ਦੇ ਵਿੱਚ। ਦਿਖਾਂ ਤੇ ਡਿਆ ਏਡਾ ਵੱਡਾ ਬੁੱਤ ਉਹਨਾਂ ਨੂੰ ਸਾਹਮਣੇ ਤੁਰਿਆ ਫਿਰਦਾ।
ਅੰਤਰਾ ਕਹਿ ਦੀ ਉਹਨੇ ਮੇਰੀ ਗੱਲੀ ਗੱਲੀ ਬੇਇੱਜ਼ਤੀ ਕੀਤੀ ਹੈ। ਕਿਤੇ ਉਹਨਾਂ ਦੀ ਨਹੁੰ ਆ ਤੇ ਘਰ ਸਾਰਾ ਭਰ ਗਿਆ ਕਿਤੇ ਸਮਾਨ ਦੇ ਨਾਲ ਅਗਲਿਆਂ ਦੇ। ਹਲੇ ਤੱਕ ਦਾਜ ਦੇਈ ਜਾਂਦੇ, ਕਦੇ ਆਹ ਚੀਜ਼ ਕਦੇ ਉਹ ਚੀਜ਼ ਆਉਂਦੀ ਹੈ। ਰੀਝਾਂ ਆਉਂਦੀਆਂ ਲੋਕਾਂ ਵੱਲ ਵੇਖ ਕੇ ਕਿ ਤੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰਦਾ। ਮੈਂ ਤੈਨੂੰ ਉਧਰ ਵੀ ਕਿਹਾ ਕਿ ਹੁਣ ਵੀ ਕਿਹਾ ਕਿ ਜੇ ਮਿਲਣ ਵਾਲੇ ਹੈਗੇ ਤੇ ਫੋਨ ਫਾਨ ਕਰਕੇ ਤੇ ਸੱਦ ਲਾ ਉਹਨਾਂ ਨੂੰ। ਖਾਲੀ ਹੱਥ ਆਉਣਗੇ ਨੀ, ਅਕਸਰ ਨੂੰ ਚਾਰ ਚੀਜ਼ਾਂ ਲੈ ਕੇ ਆਉਣਗੇ ਆਪਣੀ ਧੀ ਦੇ ਘਰ। ਤੇਰਾ ਹੀ ਬਣਨਾ ਜੋ ਬਣਨਾ ਵਾ, ਹੱਥ ਲਾ ਲੈਣਗੇ ਆਪਣੀਆਂ ਚੀਜ਼ਾਂ ਨੂੰ।
ਕੋਈ ਨੀ ਦੀਦੀ, ਮੈਂ ਕਿਸੇ ਦਿਨ ਜਾ ਆਵਾਂਗੀ ਆਪੇ ਜਾ ਕੇ ਹੋ ਆਵਾਂ।
ਤੇ ਕੀ ਕਰੇਂਗੀ? ਸਮਾਨ ਲੈ ਕੇ ਆਏਂਗੀ ਉੱਥੋਂ ਸਾਰਾ? ਆਪ ਜਾਣ ਨੂੰ ਕਹਿੰਦੀ ਹੋ ਕਿ ਮੈਂ ਚੱਲ ਜਾ, ਜਿੱਦਾਂ ਤੇਰੇ ਗੱਲ ਚ ਉਹਨਾਂ ਨੇ ਉੱਥੇ ਮੈਡਲ ਪਾਉਣਾ ਵਾ। ਨਾ ਮੇਰੇ ਲਾਗੋਂ ਚੱਲ ਜਾ, ਮੇਰਾ ਦਿਮਾਗ ਨਾ ਖਰਾਬ ਕਰ। ਆ ਲੈ ਲੈ ਤੜਕਾ ਤੁੜਕਾ ਲਾਉਣਾ ਤੇ ਲਾ ਲਾ, ਨਹੀਂ ਲਾਉਣਾ ਤੇ ਨਾ ਲਾ। ਹਮ ਤੇ ਡਰਾਉਣੀ ਜੀ ਨਾ ਹੋਵੇ ਤੇ ਲੈ ਕੁੱਖ ਨਹੀਂ ਹਾਲ ਇਹਦਾ ਵੀ। ਮੈਂ ਤਾਂ ਸੋਚਿਆ ਚੱਲ ਮਾੜੀ ਮੋਟੀ ਇਹਦੀ ਬੇਇੱਜ਼ਤੀ ਕਰੂੰਗੀ ਤੇ ਸੋਚ ਲੂਗੀ ਕੁੱਖ ਲਿਆਉਣ ਨੂੰ। ਇਹਦਾ ਵੀ ਕੁਛ ਨਹੀਂ ਹਾਲ। ਇੱਕ ਚਾਚੀ ਵੀ ਏਡੀ ਨਖੱਤੀ ਆ ਕਿ ਤੂੰ ਮੈਨੂੰ ਨੀ ਚਾਰ ਗੱਲਾਂ ਸੁਣਾਉਣ ਡਈ ਆ ਤੇ ਘਰੇ ਆ ਜਾ, ਤੇਰੇ ਕਿਹੜੇ ਪੈਰਾਂ 'ਚ ਪਾਣੀ ਪਿਆ ਵਾ। ਆਣ ਕੇ ਇਹਦੀ ਬੇਇੱਜ਼ਤੀ ਕਰ ਤੇ ਉਹਨੂੰ ਪਤਾ ਲੱਗ ਜੇ। ਮੇਰੀ ਤਾਂ ਉਹਨੇ ਮੰਨਣੀ, ਕੀ ਪਤਾ ਤੇਰੀ ਮੰਨ ਲੈਂਦੀ। ਇਹ ਵੀ ਏਡੀ ਬੇਸ਼ਰਮ ਵਾ ਨਾ, ਗਾੜੀਆਂ ਹੋਰ ਗੱਲਾਂ ਦੀਆਂ ਗੱਲਾਂ ਸੁਣਾਉਣ ਲੱਗੀ। ਮੇਰੀ ਇਸ ਕਰਨ ਡਈ ਨਾ, ਮੈਂ ਜੀ ਆਨੀ ਸਰੀਕਾ ਸਰੀਕਾ ਤੇ ਉਹ ਵੀ ਡੈਪੀ ਸਰੀਕਾ ਸਰੀਕਾ ਕਰਨ। ਤੂੰ ਮੇਰੀ ਰੀਸ ਨਹੀਂ ਕਰ ਸਕਦੀ। ਕਰਦੀ ਕੀ ਫਿਰਦੀ ਆ ਤੇਰੀ ਸਪਣੀ ਜੀ, ਸਾਰਾ ਦਿਨ ਵਿਹੜੇ ਜਿੱਦਾਂ ਪੇਲਦੀ ਫਿਰਦੀ ਆ। ਉੱਦਾਂ ਇੱਕ ਗੱਲ ਆ ਪੰਮ, ਐਂਡੀ ਵੀ ਮਾੜੀ ਨਹੀਂ ਆ, ਮੂੰਹ ਮੱਥੇ ਤੇ ਲੱਗਦੀ ਆ। ਜਦੋਂ ਮੇਰੇ ਨਾਲ ਤੁਰੀ ਜਾਂਦੀ ਆ ਨਾ ਤੇ ਮੇਰੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਆ। ਪਰ ਜੇ ਮੈਂ ਕਿਤੇ ਮਾੜਾ ਜਿਹਾ ਵੀ ਕਹਿ ਤਾ ਨਾ ਤੂੰ ਬੜੀ ਸੋਹਣੀ ਲੱਗਦੀ ਆ, ਤੇ ਇਹਨੇ ਤਾਂ ਕਿਤੇ ਹਟਣਾ ਹੀ ਨਹੀਂ। ਇਹਨੇ ਕਹਿਣਾ ਮੈਂ ਹੀ ਈਦ ਦਾ ਚੰਦ ਹੋ ਗਈ। ਇੰਨੀ ਕਿਤੇ ਬੇਇੱਜ਼ਤੀ ਹੁੰਦੀ ਰਵੇ ਨਾ ਤੇ ਫੇਰ ਹੀ ਚੰਗੀ ਰਹਿੰਦੀ। ਚੱਲ ਸਮਾਨ ਇਹਨੇ ਖੇਹ ਸਵਾ ਲਿਆਉਣਾ, ਇੱਥੇ ਆ ਸੜੇ ਜਿਹੇ ਕੂਲਰ ਥੱਲੇ ਰਹਿਣਾ ਪੈਣਾ। ਆਮ ਤੇਰੀਆਂ ਵੱਲਾਂ ਦਾ ਵੇ ਕਿੰਨਾ ਖਲਾਰਾ ਪਿਆ ਵਾ।
ਚਲੋ ਚਲੋ,
ਕਿਤੇ ਹੈ ਕਿ ਕੁਛ ਇਹਨਾਂ ਨੂੰ ਲੱਗ ਜੇ ਜਾਂ ਨਾ ਲੱਗ ਜੇ। ਇਹ ਵੀ ਸਾਰਾ ਦਿਨ ਖਲਾਰਾ ਹੀ ਪੈ ਕੇ ਰਹਿੰਦਾ, ਮੇਰਾ ਜੀ ਕਰਦਾ ਵੱਢਦਾ ਇਹਨਾਂ ਨੂੰ।
ਉਤਰ ਜਾ।
ਮੈਂ ਤੁਸੀਂ ਕਿੱਥੋਂ ਆਏ ਹੋ?
ਉਹ ਅਸੀਂ ਅੱਡੇ ਤੱਕ ਗਏ ਸੀ, ਪੁੱਛ ਆਪਣੇ ਮੁੰਡੇ ਨਾਲੇ ਖਵਾ ਪਿਆ ਕੇ ਲੈ ਆਇਆ ਨੂੰ। ਵੇਖ ਕਿੰਨਾ ਖੁਸ਼ੀ ਅੱਜ ਵੇ।
ਵੀਹ ਵਾਰੀ ਆਖਿਆ ਤਲੀਆਂ ਚੀਜ਼ਾਂ ਨਾ ਖਵਾਲਿਆ ਕਰ, ਕੀ ਖਵਾਲ ਲਿਆ ਵਾ? ਦਸਾਂ ਵੀਹਾਂ ਦਾ ਕੋਈ ਚਿਪਸ ਲੈ ਤਾ ਹੋਣਾ ਵਾ ਤੇ ਮੈਂ ਤੇਰੇ ਮੁੰਡੇ ਨੂੰ ਖਵਾਲ ਪਿਆਲ ਕੇ ਲਿਆ ਵਾ।
ਮਮਾ, ਕੀ ਹੋ ਗਿਆ? ਮੈਂ ਪਹਿਲੀ ਵਾਰ ਤੇ ਗਿਆ ਵਾਂ।
ਲੈ ਚੱਲ।
ਆ ਤੂੰ ਤਾਂ ਕਿਤੇ ਪੁੱਤ ਸ਼ਹਿਰ ਗਿਆ ਹੀ ਨਹੀਂ ਆ। ਆਹ ਹਾਰ ਕੀ ਪਾਇਆ ਗਾੜੀ, ਇਹ ਨਵਾਂ ਪਵਾ ਕੇ ਲਿਆ ਵਾ?
ਉਹ ਹਾਰ ਕਦੋਂ
ਮਮਾ, ਆਪਾਂ ਨਾ ਡਿੱਗ ਗਏ ਸੀ ਕਿਤੇ, ਸਾਡਾ ਐਕਸੀਡੈਂਟ ਹੋ ਗਿਆ ਸੀ, ਬੜੀ ਮੁਸ਼ਕਲ ਬਚੇ।
ਹਾਏ ਨੀ ਮੈਂ ਮਰ ਜਾ।
ਮੋਟਰਸਾਈਕਲ ਡਿੱਗ ਗਿਆ ਸੀ, ਆ ਟਾਪਾ ਜਿਹਾ ਟੁੱਟ ਗਿਆ ਵੇ ਗਾੜੀ ਨੂੰ, ਤੇ ਬੰਨ ਬੁੰਨ ਕੇ ਲਿਆਂਦਾ ਇਹਨੂੰ ਮਾਂ।
ਨਹੀਂ ਇਹਦੀ ਤੇ ਚਲੋ ਕੋਈ ਗੱਲ ਨਹੀਂ, ਭਾਵੇਂ ਸਾਰਾ ਟੁੱਟ ਜਾਂਦਾ ਤੇ ਜੇ ਮੁੰਡੇ ਨੂੰ ਸੱਟ ਲੱਗ ਜਾਂਦੀ ਤੇ ਉਹਦੇ ਪਿਓ ਨੂੰ ਮੈਂ ਕੀ ਕਹਿਣਾ ਸੀ?
ਉਹ ਨਹੀਂ, ਮੁੰਡੇ ਨੂੰ ਕੁੱਖ ਨਹੀਂ ਹੋਇਆ ਤੈਨੂੰ, ਵੇਖ ਚੰਗਾ ਭਲਾ ਯਾਰ।
ਫੇਰ ਇੱਧਰ ਆ, ਸੱਟ ਤੇ ਨੀ ਲੱਗੀ ਕੋਈ ਰਗੜ ਰੁਗੜ?
ਆਹੋ, ਠੀਕ ਠਾਕ ਹੀ ਵੇਖ ਲੈ ਭਰਾ।
ਨਹੀਂ।
ਭਰਾਵਾ ਜੇ ਨਹੀਂ ਤੈਨੂੰ ਮੋਟਰਸਾਈਕਲ ਚਲਾਉਣਾ ਆਉਂਦਾ ਤਾਂ ਨਾ ਜਾਇਆ ਕਰ, ਇਹਨੂੰ ਨਾ ਸੱਟ ਲਾ ਦੀ, ਮੇਰੇ ਕੋਲ ਤੇ ਇਹੀ ਕੁਛ ਹੈਗਾ ਵਾ।
ਨਹੀਂ ਦੱਸ ਵੀ ਤੇ
ਸਕੂਟਰੀ ਟੱਕੀ।
ਉਹ ਲੈ- ਨਹੀਂ ਗੱਲ ਸੁਣ,
ਸਕੂਟਰੀ ਵੱਜੀ ਇੱਥੇ, ਸਕੂਟਰੀ ਵਾਲੀ ਦਾ ਕਸੂਰ ਕੱਢੀ ਜਾਓ, ਆਪਣਾ ਨਾ ਤੁਸੀਂ ਕੱਢਿਓ।
ਉਹ ਚੁੱਪ ਕਰ ਓਏ, ਸਾਰੀਆਂ ਗੱਲਾਂ ਦੱਸੀਆਂ ਨੇ ਇੱਥੇ ਤਾਂ
ਦੱਸੀ ਜਾਨਾ, ਦੱਸਣਾ ਨੀ ਉਹਨੇ ਸੱਚ।
ਮਾਮੂ, ਸੱਚੀ ਤੇ ਬੋਲਣਾ ਹੁਣ।
ਇੰਨਾ ਸੱਚ ਵੀ ਨਹੀਂ ਬੋਲੀਦਾ, ਠੀਕ ਆ?
ਆ ਕੀ ਲਿਫਾਫੇ 'ਚ?
ਚੁੱਪ ਕਰ ਓਏ। ਇਹ ਦਵਾਈ ਲਿਆਂਦੀ ਆ।
ਮਾਮੂ, ਤੂੰ ਇਹਦੇ ਕਹਿੰਦੇ ਮਾਮੇ ਲਈ ਬਰਗਰ ਲਿਆਂਦਾ ਵਾ।
ਵੇ ਮੇਰੀ ਗੱਲ ਸੁਣ, ਬਰਗਰ ਲਿਆਉਣ ਦੀ ਕੀ ਲੋੜ ਸੀ? ਇਹ ਕਿੰਨੇ ਖਾਣਾ ਵਾ? ਤੈਨੂੰ ਪਤਾ ਮੈਂ ਤੇ ਇਹ ਚੀਜ਼ਾਂ ਅੱਗੇ ਨਹੀਂ ਖਾਂਦੀ, ਤੂੰ ਤਾਂ ਆਖਣਾ ਮੈਂ ਦਵਾਈ ਲੈ ਕੇ ਆਇਆ ਵਾਂ।
ਓਹੋ, ਉਹ ਦਵਾਈ ਤੇ ਲਿਆਂਦੀ ਸੀ ਮੈਂ ਸੱਚ, ਉਹ ਲੈ ਕੇ ਉਹ ਦੁਕਾਨ ਤੇ ਰਹਿ ਗਈ।
ਹਾਂ,
ਉਹ ਮੈਂ ਕਿਹਾ ਚੱਲ ਉੱਥੇ ਪਾਉਣਾ ਵਾ ਵੇਲਾਂ ਦੇ ਉੱਤੇ, ਉਹ ਕਿੱਦਾਂ ਖਾਣੀਆਂ ਵੀ ਮੈਂ ਭੁੰਡੀਆਂ ਗਈਆਂ। ਉਹ ਤੁਹਾਡਾ ਭਲਾ ਜੇ।
ਜੇ ਮਨ ਹੋਵੇ ਨਾ ਬੰਦੇ ਦਾ ਤੇ ਚੀਜ਼ ਆਪੇ ਘਰ ਆ ਜਾਂਦੀ ਆ। ਜਦੋਂ ਦਵਾਈ ਲੈਣ ਹੀ ਨਹੀਂ ਗਿਆ, ਤੂੰ ਤਾਂ ਮੁੰਡੇ ਦਾ ਬਹਾਨਾ ਲਾਉਣ ਡਿਆ ਵਾ। ਲੈਣ ਤੇ ਤੂੰ ਬਰਗਰ ਗਿਆ ਸੀ।
ਉਹ ਮੈਂ ਬਰਗਰ ਵੀ ਲਿਆ ਵਾ। ਉਹ ਮੈਂ ਕਿਹਾ ਚੱਲ ਨਨਾਣ ਭਰਜਾਈ ਦੋਵੇਂ ਖਾ ਲੈਣਗੀਆਂ, ਤੁਸੀਂ ਤੇ ਵੈਸੇ ਅ- ਅ- ਤਲੀ ਚੀਜ਼ ਵੈਸੇ ਨਹੀਂ ਖਾਂਦੇ। ਮੈਂ ਕਿਹਾ ਚੱਲ ਅੱਧਾ ਤਾਂ ਖਾ ਲੈਣਗੇ, ਕੋਈ ਗੱਲ ਨੀ, ਫਿਰ ਕੀ ਆ।
ਆ ਮੇਰੇ ਮੂੰਹ ਤੇ ਛਿੱਕਾ ਆਇਆ ਨੇ, ਮੈਂ ਤਲੀ ਚੀਜ਼ ਨਹੀਂ ਖਾਂਦੀ। ਫੜਾ ਇੱਧਰ, ਨਨਾਣ ਭਰਜਾਈ ਖਾ ਲੈਂਦੇ ਆ ਇੱਥੇ। ਆ ਇੱਕ ਬਰਗਰ ਵਾ, ਉਹਦੇ ਵਿੱਚੋਂ ਵੰਡ ਕੇ ਦੇਣਾ ਵਾ।
ਮੰਮਾ, ਤੁਸੀਂ ਹਰ ਟਾਈਮ ਤਪੇ ਰਹਿੰਦੇ ਆ।
ਪਰ ਤੂੰ ਬਹੁਤੀ ਜ਼ਬਾਨ ਨਾ ਚਲਾ, ਤੇਰੇ ਇੱਕ ਵੱਜ ਗਈ ਨਾ ਤੇਰਾ ਜਿਹੜਾ ਖਾਦਾ ਪੀਤਾ ਸਾਰਾ ਬਾਹਰ
ਉਹ ਭਰਾ ਚੁੱਪ ਕਰ,
ਮਾਮਾ, ਇਹਨਾਂ ਨੂੰ
ਨਿਕਲ ਜਾਣਾ ਈ।
ਚੱਲ ਪੰਮ ਚੁੱਪ ਕਰ ਪੰਮ, ਤੂੰ ਤੇਰਾ ਖਾਣ ਨੂੰ ਜੀ ਕਰਦਾ ਨਾ, ਖਾ ਲਾ ਗਲੀ ਤੂੰ, ਜਾ ਤੂੰ ਜਾ।
ਹਟਾਉਣਾ ਵੀ ਰੋਜ਼ ਏਦਾਂ ਕਰਦੇ ਆ।
ਖਾਵਾਂ ਭਾਵੇਂ ਮੈਂ ਨਾ ਖਾਵਾਂ, ਇੱਕ ਬਰਗਰ ਦਾ ਕੀ ਲਿਆਉਣ ਪਿਆ ਵਾ? ਲੜਾਈ ਪਾਉਣੀ ਘਰ ਦੇ ਵਿੱਚ।
ਉਹ ਮੈਨੂੰ ਕੀ ਪਤਾ ਤੂੰ ਵੀ ਖਾਣਾ ਤੇ ਇੱਕ ਹੋਰ ਲੈ ਆਉਂਦਾ ਮੈਂ।
ਬਰਗਰ ਨਾਲ ਕਾਹਦੀ ਲੜਾਈ ਪੈਂਦੀ ਹੈ?
ਤੈਨੂੰ ਨੀ ਨਾ ਪਤਾ, ਜੋ ਤੈਨੂੰ ਅੱਧੀ ਚੀਜ਼ ਮਿਲੇ ਤੂੰ ਨੀ ਰੋਣਾ ਨਾ ਕਿ ਮੈਨੂੰ ਹਾਫ ਕਿਉਂ ਦਿੱਤੀ ਆ? ਐਦਾਂ ਸਾਨੂੰ ਵੀ ਆ।
ਤੂੰ ਭਰਾਵਾ ਚੁੱਪ ਹੀ ਰਹਿ ਚੰਗਾ,
ਨਾਲੇ ਉਹ ਚੰਗੀ ਅੱਗੇ ਮਾੜੀ ਲੱਸੀ ਆ ਜਿਹਨੂੰ।
ਮੈਂ ਮਾਰਾ ਥੋੜਾ ਕਹਿੰਦਾ ਮਾਮੂ ਹੁਣ।
ਮਾੜਾ ਥੋੜੀ ਕਹਿਣਾ ਤੈਨੂੰ ਵੱਜ ਜਾਣੀ ਆ।
ਚੱਲ ਆ ਮੇਰੇ ਨਾਲ, ਚੱਲ ਜਰਾ ਕੁ, ਤੈਨੂੰ ਤਾਂ ਮੈਂ ਬਰਗਰ ਜਿਹੜਾ ਖਵਾ ਲਿਆ ਤੇਰਾ ਮੈਂ
ਲੈ
ਮੈਂ
ਕੱਢਦੀ ਆ।
ਉਹ ਚੱਲ ਛੱਡ ਛੱਡ ਦੇ ਤੂੰ ਤਾਂ ਐਵੇਂ ਮੁੰਡੇ ਨੂੰ ਮਾਰਦੀ ਰਹਿੰਦੀ, ਦੱਸ ਹੱਦ ਹੋ ਗਈ, ਫਿਰ ਕੀ
ਜਾਂਦਾ ਮੈਂ।
ਮਾਰਦੀ ਰਹਿਨੀ ਆ ਤੇ ਉਹ ਚੰਗੀ ਮਾੜੀ ਲੱਸੀ ਨੂੰ ਬਰਗਰ ਲਿਆ ਲਿਆ ਦਿੰਦਾ ਖਾਣ ਵਾਸਤੇ।
ਹੋਇਆ?
ਪਤਾ ਨਹੀਂ ਮੈਨੂੰ ਕਿੱਥੋਂ ਲੈ ਆਏ ਆ।
ਲੈ ਚੁੱਪ ਕਰ,
ਲੈ ਇਹ ਤੈਨੂੰ ਹੁਣ
ਮੇਰੀ ਮਾਂ ਹੋ ਹੀ ਨਹੀਂ ਸਕਦੀ।
ਉਹ ਬਸ ਕਰ ਭਰਾ, ਬਸ ਕਰ, ਬਸ ਕਰ।
ਮੂੰਹ ਤੇਰੇ ਜੰਮਣ ਦਾ ਤੇਰੇ ਦਾ।
ਉਹ ਜਾ ਪੰਮ ਜਾ, ਐਵੇਂ ਦੱਸ ਤੂੰ ਟੈਨਸ਼ਨ ਲਿਆ ਕਰ ਚੰਗਾ ਇਹਦੀ, ਮੰਮੀ ਬੜਾ ਕੋ ਕਹਿੰਦੀ ਹੁੰਦੀ ਆ। ਚੱਲ ਮਾਇਆ ਮਜ਼ਾ ਆਇਆ ਕਿ ਨਹੀਂ ਉਦਾਂ ਤੇ?
ਮਾਮੂ, ਮਜ਼ਾਕ ਹੀ ਸੀਗਾ ਮੈਨੂੰ ਹੁਣ ਮਜ਼ਾ ਤੇ ਸਾਰਾ ਮੇਰਾ ਮੰਮਾ ਨੇ ਇੱਥੇ ਮਾਰਤਾ ਵਾ।
ਉਹ ਚੱਲ ਕੋਈ ਨਹੀਂ, ਫਿਕਰ ਨਾ ਕਰ ਤੂੰ।
ਮੈਂ ਚੱਲਿਆ ਹੁਣ ਖੇਡਣ। ਇਹਨੇ ਘਰੇ ਇਹਨੇ ਕਿਹੜਾ ਮੈਨੂੰ ਬਖਸ਼ਣਾ ਵਾ।
ਚੱਲ ਚੱਲ ਆ ਠੀਕ ਹੈ, ਜਾ ਭੱਜ ਭੱਜ ਖੇਡ ਖੂੜਾ। ਵੈਸੇ ਪੰਮ ਦਾ ਵੀ ਨਾ ਉਹ ਹਾਲ ਨਹੀਂ, ਉਹ ਵੀ ਨਾ ਅਕਲ ਮਾਸਾ ਹੀ ਨਹੀਂ ਆ। ਉਹ ਦੱਸ ਵੀ ਜੇ ਉਹਨੂੰ ਚੱਜ ਨਾਲ ਕੂਣਾ ਤੇ ਇਹਨੂੰ ਤੇ ਚੱਜ ਨਾਲ ਕੂਲਾ, ਤੂੰ ਨਿਆਣੇ ਦੇ ਵਾਲੇ ਹੋਈ ਰਹਿੰਦੀ ਹੈ, ਪਤਾ ਨਹੀਂ ਕੋਈ ਖਿੱਚ ਜਿਹੀ ਹੋਈ ਰਹਿੰਦੀ ਹੈ। ਉਹ ਹਾਲ ਨਹੀਂ ਆ। ਬਰਗਰ ਲਿਆ ਕੇ ਆਇਆ, ਉਹ ਵੀ ਮਿੰਟੋ ਮਿੰਟੀ ਖੋਹ ਲਿਆ। ਅਸੀਂ ਇੱਕ ਕੱਲ ਹੀ ਲਿਆ ਕੇ ਆਇਆ, ਦੋ ਲਿਆ ਕੇ ਆਉਣੇ ਸੀ। ਸਿਆਪਾ ਖਾਨਾ ਹੀ ਇੱਕ, ਉਹਦੇ ਸ਼ੌਂਕ ਪੂਰੇ ਕਰਾਂਗੇ ਹੁਣ। ਇਹਨੂੰ ਉਹਨੂੰ ਪੁੱਛਾਂ ਮੈਂ। ਉਹ ਅੱਗੋਂ ਪੱਛੋਂ ਤੋਂ ਚੀਜ਼ ਲਿਆਓ ਨਾ, ਉਦੋਂ ਖਾਧੀ ਨਹੀਂ ਕਦੀ। ਅਜੇ ਮੈਂ ਤਲਿਆ ਖਾਣਾ ਨਹੀਂ ਕਦੀ, ਤੇ ਅੱਜ ਇਹ ਲੈ ਕੇ ਵੀ ਆ ਗਿਆ ਤੇ ਹੁਣ ਕਹਿੰਦੀ ਮੈਂ ਹੋ ਖਾਣਾ ਵਾ। ਉਦੋਂ ਪੂਜਾ ਨੇ ਪੁੱਛਣਾ ਮੇਰੇ ਲਈ ਲਿਆਇਆ ਕੀ ਹੈ। ਸੌ ਰੁਪਈਆ ਸੀ, ਸੱਠ ਰੁਪਈਏ ਦੇ ਮੁੰਡੇ ਨੇ ਖਵਾਲਤੇ ਆ, ਚਾਲੀ ਰੁਪਈਏ ਬਚੇ ਮਗਰੋਂ, ਉਹਦਾ ਬਰਗਰ ਲੈਣ ਤਾ ਵਾ। ਹੁਣ ਮੈਂ ਦੱਸ ਮੈਂ ਕੀ ਕਰਾਂ? ਇਹ ਵੀ ਪੂਰੀ ਸ਼ਰੀਕੇਬਾਜ਼ੀ ਕਰਦੀ ਇਹਦੇ ਨਾਲ, ਬੜਾ ਖਹਿਬਾਜ਼ੀਆਂ ਕਰਦੀ, ਪਤਾ ਨਹੀਂ ਕੀ ਗੱਲ ਵਾ।
ਕੀ ਤੁਸੀਂ ਇਕੱਲੇ ਗੱਲਾਂ ਕਰੀ ਜਾਣ ਡੇ ਹੋ? ਆ ਲਓ ਪਾਣੀ ਪੀ ਲਓ।
ਮੇਰੀ ਗੱਲ ਸੁਣੋ, ਤੁਸੀਂ ਗਏ ਕਿੱਥੇ ਸੀ?
ਹਾਂ। ਅੱਡੇ ਤੱਕ ਗਿਆ ਜਾਣਾ ਕਿੱਥੇ? ਉਹ ਕਨਾਲ ਕਹਿਣ ਡਿਆ ਸੀ ਮਾਮੂ ਕੋ ਖਵਾ ਕੇ ਲਿਆ। ਮੈਂ ਚੱਲ ਖਾ ਲਾ ਜੋ ਖਾਣਾ ਈ।
ਅੱਛਾ ਅੱਛਾ ਅੱਛਾ, ਉਹਨੂੰ ਖਵਾ ਕੇ ਲਿਆਏ ਹੋ?
ਆਹੋ ਆਹੋ।
ਤੇ ਮੇਰੇ ਜੋਗਾ ਕੀ ਲਿਆਂਦਾ?
ਤੇਰੇ ਜੋਗਾ?
ਹਾਂ।
ਉਹ ਤੂੰ ਕੀ ਖਾਣਾ ਸੀ? ਉਹ ਦੱਸ ਦਿੰਦੀ ਜੇ ਕੁਛ ਲਿਆਉਣਾ ਸੀ ਤੇ। ਚੱਲ ਏਦਾਂ ਕਰੀ ਫਿਰ, ਕੱਲ ਚੱਲ ਜੀ ਬਾਜ਼ਾਰ, ਜੋ ਖਾਣਾ ਖਾ ਲਈ ਉੱਥੇ।
ਨਹੀਂ, ਕੱਲ ਮੈਨੂੰ ਉੱਥੇ ਜੋ ਲੈ ਕੇ ਜਾਣਾ ਵਾ ਤੇ ਘਰ ਲੈ ਆਉਂਦੇ ਆ ਮੇਰੇ ਲਈ ਕੁਛ। ਮੈਨੂੰ ਇੱਥੋਂ ਦੀਦੀ ਨੇ ਜਾਣ ਦੇਣਾ ਆ? ਪਹਿਲਾਂ ਤੁਸੀਂ ਮੈਨੂੰ ਇਹ ਦੱਸੋ। ਹਾਂ, ਤੁਹਾਨੂੰ ਚੰਗਾ ਭਲਾ ਪਤਾ ਤੇ ਹੈਗਾ ਆ। ਤੁਸੀਂ ਮੈਨੂੰ ਲੱਗਦਾ ਜਾਣ ਕੇ ਬਹਾਨੇ ਹੀ ਮਾਰਨ ਡਏ ਆ। ਮੇਰੇ ਜੋਗੇ ਵੀ ਕੋਈ ਚੀਜ਼ ਲੈ ਆਉਂਦੇ।
ਉਹ ਬਹਾਨੇ ਨਹੀਂ ਮਾਰਨ ਡਿਆ, ਤੂੰ ਮੈਨੂੰ ਫੋਨ ਕਰ ਦਿੰਦੀ, ਬਹੁਤੀ ਗੱਲ ਸੀ ਤੇ।
ਮੈਨੂੰ ਥੋੜਾ ਪਤਾ ਸੀ ਤੁਸੀਂ ਉੱਥੇ ਮੁੰਡੇ ਨੂੰ ਲੈ ਕੇ ਖਾਣ ਪੀਣ ਗਏ ਦੇ ਹੋ। ਮੈਂ ਤਾਂ ਸੋਚਿਆ ਕਿ ਇੱਥੇ ਕਿਤੇ ਲਾਗੇ ਬੰਨੇ ਹੀ ਹੋਣੇ ਆ।
ਉਹ ਚੱਲ ਫਿਰ ਕਿਹੜੀ ਵੱ- ਵੱਡੀ ਗੱਲ ਆ, ਚੱਲ ਜੀ ਤੂੰ ਕੱਲ ਫਿਰ।
ਮੇਰਾ ਕੋਈ ਐਡੀ ਜ਼ਿਆਦਾ ਜ਼ਰੂਰੀ ਥੋੜੀ ਆ ਖਾਣਾ, ਬੱਚਿਆਂ ਨੂੰ ਤੇ ਹੁੰਦਾ ਆ ਸ਼ੌਂਕ। ਚੱਲ ਮੁੰਡੇ ਨੇ ਖਾਣਾ ਹੀ, ਉਹ ਖਾ ਪੀ ਆਇਆ ਵਾ।
ਆਹੋ, ਰੋਜ਼ ਕਹਿੰਦਾ ਰਹਿੰਦਾ ਇਹ।
ਨੀ ਮੁੰਡਾ ਕੀ ਖਾਇਆ ਵਾ? ਕੀ ਤੂੰ ਇੱਕੋ ਗੱਲ ਨੂੰ ਬਾਰ-ਬਾਰ ਕਰਨ ਡਈ ਆ? ਮੈਂ ਬੈਠੀ ਅੰਦਰ, ਆਵਾਜ਼ ਤੇਰੀ ਅੰਦਰ ਤੱਕ ਜਾਣ ਡਈ ਆ। ਕੀ ਭਰਾਵਾ ਮੇਰਾ ਮੁੰਡਾ ਖਾਇਆ? ਦੱਸ ਦੇ ਮੈਨੂੰ ਕਿੰਨੇ ਪੈਸੇ ਬਣੇ, ਮੈਂ ਦੇ ਦਿੰਨੀ ਆ ਤੈਨੂੰ।
ਲੱਲਾ ਆ ਕਰ ਲਾ ਗੱਲ। ਉਹ ਅਸੀਂ ਪੈਸੇ ਦਾ ਲਾਮਾ ਮਾਰੇ ਹੀ, ਆਪਣੇ ਮਨੋਂ ਬਣਾਈ ਜਾਂਦੀ ਗੱਲਾਂ ਦੱਸ।
ਲਾਮੇ ਦੀ ਲੋੜ ਆ, ਇਸ਼- ਬੰਦੇ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਵਾ।
ਹਾਂ,
ਤੂੰ ਤਾਂ ਨਹੀਂ ਨਾ ਕਿਹਾ, ਐਵੇਂ ਕਹਿੰਦੇ ਬਗਾਨੀਆਂ ਬਗਾਨੀਆਂ ਹੁੰਦੀਆਂ ਵਾ, ਜੋ ਮਰਜ਼ੀ ਕਰ ਲੋ।
ਇਸ਼ਾਰਾ ਵਾ। ਉਹ
ਉਹਦੀ ਗੱਲ ਕਰੀ ਜਾਣ ਡਈ ਆ, ਕੋਈ ਨਾਲ ਖਾਇਆ, ਕੋਈ ਨਾਲ ਖਾਇਆ। ਰੁਪਈਏ ਪਤਾ ਨਹੀਂ ਪੰਜਾਹ ਕੁ ਨਾਲ ਉਹਨੇ ਖਵਾਲੇ ਆ ਕਿ ਨਹੀਂ ਖਵਾਲੇ। ਐਦਾਂ ਡੇ ਕਰਨੀ ਦਾ ਅੱਜ ਹਜ਼ਾਰ ਖਰਚਾ ਏ ਉਹਦੇ ਉੱਤੇ।
ਉਹ ਅਸੀਂ ਤੇ ਉਦਾਂ ਵੀ ਹਾਰੀ ਗੱਲ ਕਰਨ ਡੇ ਆ, ਫਿਰ ਕੀ ਨਾਲੇ ਖਾਦਾ ਹੋਊਗਾ ਤੇ ਆਪਣਾ ਹੀ ਵਾ।
ਵੇਖਿਆ ਹੀ ਆ?
ਆਹੋ।
ਮੇਰੇ ਲਾਗੇ ਬੈਠਿਆਂ ਵੀ ਮੁੰਡੇ ਦੀਆਂ ਗੱਲਾਂ ਕਰੀ ਜਾਣ ਡੇ ਆ। ਕੋਈ ਹੋਰ ਰਾਜੀ ਬਾਜੀ ਕਰ ਲੋ, ਕੋਈ ਹੋਰ ਕੰਮ ਦੀ ਗੱਲ ਕਰ ਲੋ, ਇੱਧਰ ਉੱਧਰ ਦੀ ਕਰ ਲੋ, ਬਸ ਕਨਾਲ ਦਾ ਚੇਤਾ ਆਈ ਜਾਣ ਡਿਆ ਵਾ। ਭਰਾਵਾ ਆਵੇ ਤੇਰੇ ਗਾੜੀ ਜੋੜਦੀ ਹੱਥ, ਤੂੰ ਨਾ ਉਹਨੂੰ ਕੁਛ ਵੀ ਖਵਾ ਲਿਆ ਕਰ। ਜੇ ਕੁਛ ਖਵਾ ਲੈਣਾ ਹੁੰਦਾ ਮੈਂ ਆਪੇ ਖਵਾ ਲਿਆ ਕਰੂੰਗੀ। ਨਾਲੇ ਮੈਂ ਨਹੀਂ ਆਪਣੇ ਮੁੰਡੇ ਨੂੰ ਕੋਈ ਬਾਹਰ ਦਾ ਖਵਾ ਲੈਣਾ ਚਾਹੁੰਦੀ, ਮੈਂ ਜੋ ਵੀ ਖਵਾ ਲੈਣਾ ਘਰੇ ਬਣਾ ਕੇ ਖਵਾ ਦੂੰਗੀ। ਪਤਾ ਨੀ ਕੀ ਤੇਲ ਮੇਲ ਹੁੰਦਾ ਉੱਥੇ ਜਾ ਕੇ ਡਾਹ ਪੈਂਦਾ ਤਲੀਆਂ ਚੀਜ਼ਾਂ ਖਵਾ ਲੈਣ, ਦੁੱਗਣੇ ਪੈਸੇ ਮੈਨੂੰ ਲਾਉਣੇ ਪੈਂਦੇ ਆ ਦਵਾਈਆਂ ਦੇ, ਡਾਕਟਰਾਂ ਨੇ ਮੂੰਹ ਅੱਡੇ ਆ।
ਉਹ ਇੱਕ ਦਿਨ ਖਾਣਾ ਬੰਦਾ ਬਿਮਾਰ ਨਹੀਂ ਹੁੰਦਾ, ਰੋਜ਼ ਰੋਜ਼ ਖਾਣਾ ਹੁੰਦਾ ਵਾ। ਕਿਤੇ ਉਹਦਾ ਜੀ ਕਰਦਾ ਕਿਤੇ ਮਹੀਨੇ ਬਾਅਦ ਕੀ ਹੋ ਗਿਆ?
ਆ ਵੇ ਕੋਈ ਸਵਾਦ ਦੀ ਚੀਜ਼ ਫਿਰ ਖਵਾ ਲਿਆ ਕਰ, ਘਰ ਲਿਆ ਕਰ, ਘਰ ਮੈਂ ਬਣਾ ਦਿਆ ਕਰੂੰਗੀ। ਪਤਾ ਨੀ ਕਿੱਥੋਂ ਪੁੱਠੀ ਚਾਟੇ ਲੱਗ ਗਿਆ, ਤੂੰ ਤਾਂ ਕਦੇ ਆਪ ਨਹੀਂ ਬਾਹਰ ਦਾ ਖਾਦਾ।
ਚੱਲ ਉਹ ਚੱਲ ਮੈਂ ਨਹੀਂ ਖੜਦਾ ਖਾਂ ਚੰਗਾ।
ਐਵੇਂ ਆਂਦੇ ਜਿੱਦਾਂ ਦੀ ਰਹਿਣੀ ਹੋ ਜੇ ਉਦਾਂ ਦੀ ਬੰਦੇ ਦੀ ਬਹਿਣੀ ਹੋ ਜਾਂਦੀ ਹੈ। ਕੀ ਪਤਾ ਕੀ ਖਾਂਦਾ ਤੇ ਕੀ ਨਹੀਂ ਖਾਂਦਾ ਰਹਿੰਦਾ ਸਾਰਾ ਦਿਨ।
ਲੈ ਵੇਖ ਲਾ, ਇੱਕ ਨੂੰ ਪੈਸੇ ਖਰਚਾ ਕੇ ਲਿਆਂਦੇ ਤੇ ਇੱਕ ਤੋਂ ਮੈਨੇ ਮਾਰਦੀ ਉਹ।
ਤੇ ਉਹਨੂੰ ਕੀ ਦੱਸਣ ਡਿਆ ਵਾ?
ਆਹੋ।
ਹੈਂ, ਉਹਦੇ ਕਿਹੜੇ ਖਾਤੇ 'ਚ ਖੜੇ ਤੂੰ ਰੁਪਈਏ ਦੇ ਪੰਜਾਹ ਚੌਂਕੇ 'ਚ ਖੜੇ, ਮੈਂ ਤੈਨੂੰ ਸੌ ਦੇ ਦਿੰਨੀ ਆ। ਹੁਣੇ ਲਿਆ ਕੇ ਫੜਾਉਣੀ ਰੁਪਈਆ ਸੌ, ਤੇਰਾ ਕਲੇਜਾ ਨਾ ਕਿਤੇ ਬਾਹਰ ਆ ਜੇ। ਜਿਹੜੇ ਪੰਜਾਹ ਖਾਏ, ਪਤਾ ਨਹੀਂ ਮੇਰੇ ਮੁੰਡੇ ਨੂੰ ਬਰਗਰ ਪਚਣਾ ਕਿ ਨਹੀਂ ਪਚਣਾ, ਜਿੱਦਾਂ ਦੀਆਂ ਗੱਲਾਂ ਕਰਨ ਡੇ ਆ।
ਸੌ ਬਹੁਤ ਦੇਣਾ ਤੂੰ।
ਉੱਦਾਂ ਵੈਸੇ ਨਾ ਮੈਨੂੰ ਸਮਝ ਨਹੀਂ ਆਉਂਦੀ ਵੀ ਦੀਦੀ ਇੰਨਾ ਖਿੱਝਦੇ ਕਿਉਂ ਰਹਿੰਦੇ ਆ।
ਵੇਖ ਲਾ ਤੂੰ।
ਆਪਾਂ ਤੇ ਕੋਈ ਗਲਤ ਗੱਲ ਵੀ ਨਹੀਂ ਕੀਤੀ ਹੈਗੀ। ਇਹੋ ਹੀ ਕਿਹਾ ਆ ਵੀ ਚੱਲ ਕੋਈ ਗੱਲ ਨਹੀਂ ਆ, ਬੱਚਿਆਂ ਦੀ ਖਾਣ ਪੀਣ ਦੀ ਉਮਰ ਹੁੰਦੀ ਆ, ਨਿਆਣੇ ਨੇ ਖਾ ਲਿਆ, ਕੋਈ ਗੱਲ ਨਹੀਂ ਆ। ਨਾਲੇ ਦੀਦੀ ਕਹਿਣ ਡੇ ਸੀ ਅੰਦਰ ਤੱਕ ਆਵਾਜ਼ ਜਾਣ ਡਈ ਆ। ਹੁਣ ਤੁਸੀਂ ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਕੋਈ ਗਲਤ ਗੱਲ ਕੀਤੀ ਹੈ ਜਿਹੜੀ ਅੰਦਰ ਆਵਾਜ਼ ਜਾਣ ਡਈ ਆ?
ਉਹ ਪੰਮ ਨਾ ਵੈਸੇ ਖਿਜੀ ਬਾਜੀ ਲੈਂਦੀ ਰਹਿੰਦੀ ਤੇਰੇ ਨਾਲ, ਪਤਾ ਨਹੀਂ ਕੀ ਗੱਲ ਵਾ, ਐਵੇਂ ਖਿੱਚਦੀ ਰਹਿੰਦੀ। ਮੈਂ ਤੇ ਆਪ ਹੈਰਾਨ ਵਾਂ। ਦੱਸ ਵੀ ਛੱਡ ਦੇ ਹੁਣ ਗਲੀਆਂ ਜਿਹੜੀਆਂ, ਜੋ ਹੋ ਗਿਆ ਸੋ ਹੋ ਗਿਆ ਵਾ।
ਪਤਾ ਨਹੀਂ ਇੱਕੋ ਗੱਲ ਨੂੰ ਬਾਰ-ਬਾਰ ਕਰਦੇ ਰਹਿੰਦੇ ਆ, ਕੀ ਗੱਲ।
ਨਾਲੇ ਉਹ ਮੂੰਹ ਦੀ ਬੜਬੋਲੀ ਆ, ਉਹ ਢਿੱਡੋਂ ਨੀ ਚੰਗੀ ਆ। ਉਹ ਤਾਂ ਭੇਤ ਪਾ ਲਾ, ਮੈਂ ਵੀ ਭੇਤ ਪਾ ਲਿਆ ਰਹੀ ਆਂਡੇ ਨਾ।
ਬੰਦੇ ਦਾ ਭੇਤੀ ਹੋਣਾ ਪੈਂਦਾ, ਜਦੋਂ ਬੰਦਿਆਂ ਰਹਿਣਾ ਨਾ ਫਿਰ ਬੰਦੇ ਦੀ ਗੱਲ ਮੰਨਣੀ ਪੈਂਦੀ, ਸਮਝਣਾ ਪੈਂਦਾ ਇੱਕ ਦੂਜੇ ਨੂੰ।
ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਇਹਨਾਂ ਦਾ ਭੇਤ ਕਾਹਦਾ ਪਾਉਣਾ ਆ। ਮੈਂ ਡੇਢ ਮਹੀਨਾ ਤੇ ਮੈਨੂੰ ਹੋ ਗਿਆ ਇੱਥੇ ਆਈ ਨੂੰ, ਕੋਈ ਗੱਲ ਤੇ ਉਹਨਾਂ ਨੇ ਮੇਰੇ ਨਾਲ ਚੱਜ ਸਵਾਦ ਨਾਲ ਬਹਿ ਕੇ ਕਰਨੀ ਨਹੀਂ ਹੁੰਦੀ। ਭੇਤ ਕਿੱਦਾਂ ਪਾਵਾਂ ਮੈਂ?
ਚੱਲ
ਲਾਗੇ ਆਉਂਦੀ ਆ ਤੇ ਉਸੇ ਵੇਲੇ ਤੇ ਦਬਕੇ ਮਾਰਨ ਡੈ ਪੈਂਦੇ ਆ, ਮੈਂ ਤਾਂ ਡਰਦੀ ਰਹਿੰਦੀ ਆ।
ਉਹ ਚੱਲ ਕੋਈ ਨਹੀਂ, ਤੂੰ ਐਸਾ ਕੋਈ ਕੰਮ ਕਰ ਉਹਦਾ ਨਾ, ਤੂੰ ਉਹਦਾ ਦਿਲ ਜਿੱਤ ਚੰਗਾ। ਤੂੰ ਤੈਨੂੰ ਪਤਾ ਸਦਾ ਹੀ ਰਹਿਣਾ ਨਾ ਇੱਥੇ ਤੂੰ ਹੁਣ, ਤੂੰ ਕੋਈ ਐਸਾ ਕੰਮ ਕਰ ਉਹਦੇ ਮਨ ਨੂੰ ਖੁਸ਼ੀ ਹੋਏ।
ਨਹੀਂ ਹੁਣ ਮੈਂ ਐਸਾ ਕਿਹੜਾ ਕੰਮ ਕਰਾਂ? ਰੋਟੀ ਪਾਣੀ ਦੀ ਗੱਲ ਹੀ, ਹੁਣ ਤੇ ਉਹ ਵੀ ਸਾਰਾ ਕੰਮ ਮੈਂ ਕਰਨ ਡੈ ਪਈ ਆ। ਇਹਨਾਂ ਨੂੰ ਤਾਂ ਮੈਂ ਕੋਈ ਕੰਮ ਵੀ ਨਹੀਂ ਕਹਿੰਦੀ ਹੈਗੀ, ਸਾਰਾ ਕੰਮ ਮੈਂ ਆਪਣੇ ਸਿਰ ਤੇ ਲੈ ਲਿਆ ਆ। ਕੋਈ ਕੰਮ ਨਹੀਂ ਹੈਗਾ ਐਸਾ ਜਿਹੜਾ ਵੀ ਦੀਦੀ ਦੇ ਸਿਰ ਤੇ ਪਿਆ ਹੋਵੇ ਵੀ ਉਹਨੇ ਹੀ ਕਰਨਾ ਆ। ਫਿਰ ਵੀ ਇਦਾਂ ਖਿਝੀ ਜਾਣ ਤੇ ਫਿਰ ਕਿੰਨਾ ਬੰਦੇ ਦਾ ਮਨ ਦੁਖੀ ਹੁੰਦਾ ਆ।
ਚੱਲ ਕੋਈ ਨਹੀਂ, ਆਪੇ ਬਦਲ ਜੂ ਇੱਕ ਨਾ ਇੱਕ ਦਿਨ। ਤੂੰ ਆਪਣੇ ਨਾਲ ਚੰਗਾ ਕਰੀ ਜਾ, ਠੀਕ ਹੈ ਨਾ? ਤੂੰ ਨਾ ਮਾੜਾ ਕਰੀ ਉਹਨਾਂ ਨਾਲ।
ਬਦਲਣਾ ਪਤਾ ਨਹੀਂ ਕਦੋਂ ਆ ਇਹਨਾਂ ਨੇ। ਚਾਹ ਪੀਣੀ ਆ, ਬਣਾ ਦਾਂ?
ਨਹੀਂ ਨਹੀਂ, ਰਹਿਣ ਦੇ, ਗਰਮੀ ਬੜੀ ਹੈ, ਚਾਹ ਕਿੱਥੇ ਲੰਘਣ ਦੀ।
ਕਿੱਡੀ ਜ਼ਬਾਨ ਚਲਾਉਣ ਡਈ, ਜਿੱਦਾਂ ਅੱਗੇ ਪਤਾ ਨਹੀਂ ਕੀ ਉਹਨੂੰ ਖਵਾਲਤਾ। ਐਡੀ ਕਲਹਿਣੀ ਆ ਨਾ ਕਿਤੇ। ਮਾਰ ਰੁਪਈਆ ਸੌ ਮਨਾ ਇਹਦੇ ਮੱਥੇ। ਇਹਨੂੰ ਦੇਂਗੇ ਨਾ ਰੁਪਈਆ ਸੌ ਤੇ ਫੇਰ ਹੀ ਇਹਨੂੰ ਠੰਡ ਪੈਣੀ ਹੈ। ਐਡਾ ਬੇਨਕੰਮਾ ਕਿਤੇ ਮੇਰਾ ਭਰਾ ਵਾ ਨਾ। ਹਾਏ, ਸੌ ਤੇ ਰੁਪਈਆ ਹੀ ਹੈ ਨਹੀਂ ਆਹ ਤੇ ਪੰਜ ਸੌ ਪੰਜ ਸੌ ਦੇ ਆ। ਤੇ ਜੇ ਮੈਨੂੰ ਪੰਜ ਸੌ ਦੇ ਦਿੱਤਾ ਨਾ ਤੇ ਇਹਨਾਂ ਨੇ ਮੈਨੂੰ ਰੁਪਈਆ ਵੀ ਨਹੀਂ ਮੋੜਨਾ। ਚੱਲ ਮਨਾ, ਉੱਥੇ ਕਹਿ ਕੇ ਆ ਗਈ, ਤੇਰੀ ਕਿਹੜੀ ਜ਼ਬਾਨ ਗਾੜੀ ਪੱਥਰ ਤੇ ਲਕੀਰ ਵਾ ਕਿ ਜੇ ਤੂੰ ਕਿਹਾ ਹੀ ਹੈ ਦੇਣਾ ਤੇ ਦੇਣੇ ਹੀ ਦੇਣੇ ਆ। ਛੱਡ ਖੜਾ, ਜੇ ਏਦਾਂ ਪੈਸੇ ਦੇਣ ਲੱਗੀ ਫਿਰ ਤਾਂ ਇੱਥੇ ਲਟਮਦੀ ਰਹੇਂਗੀ। ਚਾਬੀ ਵੀ ਬੰਦ ਕਰ ਹੀ ਦੇਵਾਂ, ਇੱਕ ਹੁਣ ਮੈਨੂੰ ਡਰ ਹੀ ਬੜਾ ਲੱਗਦਾ ਇਹਨਾਂ ਤੋਂ, ਅੰਤਰਿਆਂ ਤੋਂ। ਕੋਲ ਹੀ ਰੱਖਣੀ ਪਿਆ ਕਰਨੀ ਚਾਬੀ ਵੀ। ਮਾਰ ਭਾਵੇਂ ਰੁਪਈਆ ਸੌ ਡਿੱਗਣ ਡਿਆ ਵੇ ਮੇਰਾ। ਚੱਲ ਕੋਈ ਨਹੀਂ, ਆਪੇ ਉੱਠ ਉੱਠ ਜਾਣਾ। ਥੋੜੀ ਜਿਹੀ ਬੇਇੱਜ਼ਤੀ ਦੀ ਹੋਰ ਕਰਤੀ ਨਾ ਤੇ ਇਹਦੇ ਸ਼ਾਮਾਂ ਬੰਨੇ। ਇਹਨਾਂ ਦਾ ਪਤਾ ਨਹੀਂ ਗਿੱਝ ਗਏ ਲੱਗਦੇ ਦੋਵੇਂ ਜੀ ਕਿ ਇਹਨਾਂ ਨੇ ਮੇਰੇ ਕੋਲ ਬੇਇੱਜ਼ਤੀ ਕਰਾ ਕੇ ਰਹਿਣਾ ਹੁੰਦਾ। ਪਰ ਜੇ ਪੰਮ ਤੂੰ ਇੰਨਾ ਕੁ ਦਬਕਾ ਨਾ ਰੱਖੇਂਗੇ ਤੇ ਇਹਨਾਂ ਨੇ ਤੈਨੂੰ ਕੁੱਖ ਨਹੀਂ ਜਾਣਨਾ। ਜੇ ਇੰਨੇ ਕਸੂਤਰ ਰੱਖੇਂਗੇ ਫੇਰ ਹੀ ਗੱਲ ਬਣਨੀ ਹੈ। ਪੈਰ ਮਾਰਨਾ ਲੰਮੇ ਵੇਖੀ ਜਾਊਗੀ। ਲੈ ਸੱਚ, ਮੇਰਾ ਵੀ ਕੁਛ ਨਹੀਂ ਹਾਲ, ਮੈਂ ਵੀ ਬਰਗਰ ਰਸੋਈ ਚ ਰੱਖ ਆਈ ਹਾਂ, ਭਾਵੇਂ ਉੱਥੋਂ ਖਾ ਜੇ ਅੰਤਰੀ ਭੁੱਖੀ ਜੀ। ਇੱਥੇ ਲਿਆਉਣੀ ਆ, ਨਾਲੇ ਏਸੀ ਛੱਡਦੀ, ਨਾਲੇ ਮਜ਼ੇ ਨਾਲ ਖਾਂਦੀ ਆ।